ਪਾਰਟ ਪਾਇਆ ਸੀਗਾ, ਅੱਜ ਦੂਜਾ। ਅੱਜ ਆਪਾਂ ਕਵਿਤਾ ਪੜ੍ਹਾਂਗੇ, ਕਵਿਤਾ ਚਾਨਣ ਦਾ ਸੋਮਾ, ਹਨਾ। ਸੋ ਇਹਦੇ ਵਿੱਚ ਦੱਸਿਆ ਹੋਇਆ ਕਿ ਜਿਹੜੇ ਮਹਾਂਪੁਰਖ ਨੇ ਦੁਨੀਆ ਤੇ ਆਉਂਦੇ ਨੇ, ਲੋਕਾਂ ਦਾ ਬੇੜਾ ਤਾਰਦੇ ਨੇ, ਕਿਵੇਂ ਖੁਸ਼ੀਆਂ ਵੰਡਦੇ ਨੇ, ਹਨਾ। ਚਲੋ ਆਓ ਸ਼ੁਰੂ ਕਰੀਏ ਸੰਗਤ ਜੀ ਫਿਰ। ਸੰਤ ਚਾਨਣ ਦਾ ਸੋਮਾ ਹੁੰਦੇ ਨੇ, ਹਨਾ, ਕਵਿਤਾ ਦਾ ਨਾਮ ਹੈ ਸੰਤ ਚਾਨਣ ਦਾ ਸੋਮਾ ਹੁੰਦੇ ਨੇ। ਇਹਦਾ ਭਾਵ ਇਹ ਹੈ ਵੀ ਸੰਤ ਚਾਨਣ ਦਾ ਸੋਮਾ ਹੁੰਦੇ ਨੇ, ਸੌਰੀ ਗਿਰ ਗਿਆ ਸੀਗਾ ਮੈਂ, ਚਾਨਣ ਦਾ ਸੋਮਾ ਹੁੰਦੇ ਨੇ ਕਿਉਂਕਿ ਉਹ ਲੋਕਾਂ ਨੂੰ ਸਿੱਧੇ ਰਸਤੇ ਪਾਉਂਦੇ ਨੇ, ਰੱਬ ਨਾਲ ਜੋੜਦੇ ਨੇ ਤੇ ਚੰਗੇ ਮਾੜੇ ਦਾ ਗਿਆਨ ਕਰਾਉਂਦੇ ਨੇ, ਵਹਿਮਾਂ ਭਰਮਾਂ ਤੋਂ ਦੂਰ ਕਰਦੇ ਨੇ, ਜੋ ਦੂਜਿਆਂ ਲਈ ਜੀਵਨ ਲਾਉਂਦੇ ਆ। ਸੰਤ ਪਰਉਪਕਾਰੀ ਸੰਗਤ ਜੀ, ਸਾਡੇ ਭਲੇ ਲਈ ਉਹ ਆਉਂਦੇ ਆ। ਵੀ ਜੋ ਦੂਜਿਆਂ ਦੀ ਠੀਕ ਕਰਨ ਵਿੱਚ, ਦੁੱਖ ਦਲਿੱਦਰ ਕਲੇਸ਼ ਕੱਟਣ ਦੇ ਵਿੱਚ ਸੰਗਤਾਂ ਦੇ ਨਾ ਜਿਹੜੇ ਪੁਰਖ ਮਹਾਂਪੁਰਖ ਹੁੰਦੇ ਆ, ਜਿਵੇਂ ਬਾਬਾ ਹੰਸਾਲੀ ਸਾਹਿਬ ਵਾਲੇ ਹੋਏ ਸੀ, ਐਵੇਂ ਬਾਬਾ ਪੂਰਨ ਦਾਸ ਜੀ ਨੇ, ਜਿਨ੍ਹਾਂ ਤੇ ਕਵਿਤਾ ਸੁਣਾ ਰਹੇ ਹਾਂ ਆਪਾਂ। ਸੋ ਉਹ ਫਿਰ ਦੁਨੀਆ ਦੇ ਦੁੱਖ ਦਰਦ ਕਸ਼ਟ ਕੱਟਦੇ ਨੇ। ਜਿਹਨੂੰ ਕਿਸੇ ਦੇ ਦੁੱਧ ਨਹੀਂ ਹੈਗਾ, ਦੁੱਧ ਦੀ ਦਾਤ ਬਖਸ਼ਤੀ, ਪੁੱਤ ਨਹੀਂ ਹੈਗਾ, ਪੁੱਤ ਦੀ ਦਾਤ ਬਖਸ਼ਤੀ, ਹਨਾ। ਸੋ ਫਿਰ ਤਾਂ ਹੀ ਇਹ ਲਿਖਿਆ ਗਿਆ ਆ ਵੀ ਜਿਹੜੇ ਸੰਤ ਪਰਉਪਕਾਰੀ ਹੈ, ਉਹ ਸਾਡੇ ਭਲੇ ਲਈ ਹੀ ਦੁਨੀਆ ਤੇ ਆਉਂਦੇ ਨੇ। ਆਓ ਜੀ ਦੂਜਾ ਅੰਤਰਾ ਪੜ੍ਹੀਏ। ਫੁੱਲਾਂ ਤੇ ਸੰਤਾਂ ਦਾ ਜੀਵਨ। ਕਹਿੰਦੇ ਜਿਹੜਾ ਫੁੱਲ ਹੁੰਦੇ ਆ ਤੇ ਸੰਤ ਹੁੰਦੇ ਆ, ਉਹਨਾਂ ਦਾ ਨਾ ਜੀਵਨ ਇੱਕੋ ਵਰਗਾ ਹੁੰਦਾ ਹੈ। ਜਿਵੇਂ ਫੁੱਲ ਆਪਦੀ ਵਾਸ਼ਨਾ ਨਾਲ ਲੋਕਾਂ ਨੂੰ ਰੁਸ਼ਨਾਉਂਦਾ ਆ, ਐਈਂ ਮਹਾਂਪੁਰਖ ਸੰਤ ਆਪਦੇ ਬਖਸ਼ਿਸ਼ਾਂ ਸਦਕੇ ਲੋਕਾਂ ਨੂੰ ਨਿਹਾਲ ਕਰਦੇ ਆ, ਲੋਕਾਂ ਦੇ ਦੁੱਖ ਦਲਿੱਦਰ ਕਸ਼ਟ ਕੱਟ ਦਿੰਦੇ ਆ, ਉਹਨਾਂ 'ਚ ਆਪਦੀਆਂ ਰਹਿਮਤਾਂ ਦੇ ਸਦਕੇ ਖੁਸ਼ਹਾਲੀ ਆਉਂਦੀ ਆ। ਇਹ ਮਹਿਕਾਂ ਭਰਿਆ ਹੁੰਦਾ ਹੈ। ਕਹਿੰਦਾ ਤਾਂਹੀਓ ਇਹਨਾਂ ਦੇ ਟੁੱਟਣ ਤੇ ਫਿਰ ਪੱਥਰ ਵੀ ਰੋਂਦੇ ਆ। ਵੀ ਜਦੋਂ ਫੁੱਲ ਟੁੱਟ ਜਾਂਦਾ ਹੈ ਜਾਂ ਮਹਾਂਪੁਰਖ ਆਪਦਾ ਚੋਲਾ ਛੱਡਦੇ ਆ ਤੇ ਸੰਗਤ ਜਿਹੜੀ ਉਹਨਾਂ ਦੇ ਲੜ ਲੱਗੀ ਹੁੰਦੀ ਹੈ, ਉਹਨਾਂ ਦੇ ਬਖਸ਼ਿਸ਼ਾਂ ਸਦਕਾ ਜਿਨ੍ਹਾਂ ਦੇ ਬੇੜੇ ਪਾਰ ਹੁੰਦੇ ਨੇ, ਕਿਸੇ ਨੂੰ ਪੁੱਤਰ ਦੀ ਦਾਤ ਬਖਸ਼ੀ ਮਿਲਦੀ ਹੈ, ਕਿਸੇ ਨੂੰ ਦੁੱਧ ਦੀ ਮਿਲਦੀ ਹੈ, ਕਿਸੇ ਦਾ ਅੜਿਆ ਹੋਇਆ ਕੋਈ ਕਾਰਜ ਸਿਰੇ ਚੜ੍ਹ ਜਾਂਦਾ ਹੈ, ਹਨਾ। ਜਦੋਂ ਫਿਰ ਉਹ ਚੋਲਾ ਛੱਡਦੇ ਨੇ, ਸੰਗਤਾਂ ਉਦਾਸ ਹੋ ਜਾਂਦੀਆਂ ਨੇ, ਅੱਖਾਂ 'ਚ ਅੱਥਰੂ ਆ ਜਾਂਦੇ ਨੇ। ਐਂ ਫੁੱਲਾਂ ਨਾਲ ਵੀ ਹੁੰਦਾ, ਫਿਰ ਫੁੱਲਾਂ ਦੇ ਉੱਤੇ ਜਿਹੜੇ ਭੌਰ ਮਹਿਕਦੇ ਨੇ, ਫਿਰ ਉਹ ਵਾਸ਼ਨਾ ਨੂੰ ਤਰਸਦੇ ਰਹਿੰਦੇ ਨੇ, ਮਹਿਸੂਸ ਹੁੰਦੀ ਆ ਉਹਨਾਂ ਦੀ ਕਮੀ। ਸੋ ਐਵੇਂ ਹੀ ਅੱਗੇ ਪੜ੍ਹਦੇ ਹਾਂ। ਇਹ ਜਿੱਥੇ ਵੀ ਆ ਖਿੜ ਜਾਂਦੇ ਨੇ, ਜੰਗਲਾਂ ਵਿੱਚ ਮੰਗਲ ਲਾਉਂਦੇ ਨੇ। ਭਾਵੇਂ ਫੁੱਲ ਹੈ, ਭਾਵੇਂ ਕੋਈ ਮਹਾਂਪੁਰਖ ਨੇ, ਜਿੱਥੇ ਵੀ ਜਾ ਕੇ ਬੈਠਦੇ ਨੇ, ਇਹ ਫੁੱਲ ਜੇ ਇੱਕ ਕਮਲ ਦਾ ਫੁੱਲ ਆ, ਟੋਭੇ ਦੇ ਵਿੱਚ ਜਾਂ ਕਿੱਚੜ ਦੇ ਵਿੱਚ ਵੀ ਹੁੰਦਾ ਆ ਅਤੇ ਉੱਥੇ ਵੀ ਆਪਦੀ ਖੂਬਸੂਰਤੀ ਬਰਕਰਾਰ ਰੱਖਦਾ। ਐਵੇਂ ਹੀ ਮਹਾਂਪੁਰਖ ਨੇ ਵੀ ਜੰਗਲਾਂ 'ਚ ਵੀ ਮੰਗਲ ਲਾ ਦਿੰਦੇ ਨੇ, ਆਪਦੀ ਬਖਸ਼ਿਸ਼ਾਂ ਸਦਕੇ ਲੋਕਾਂ ਦਾ ਭਲਾ ਕਰਦੇ ਨੇ। ਉੱਥੇ ਵੀ ਲੋਕ ਆਉਂਦੇ ਨੇ, ਜਾਂਦੇ ਨੇ, ਪਤਾ ਲੱਗ ਜਾਂਦਾ ਆ। ਜੰਗਲਾਂ 'ਚ ਵੀ ਮੇਲੇ ਲੱਗ ਜਾਂਦੇ ਆ, ਜਿਵੇਂ ਕਿ ਗੁਰਦੁਆਰਾ ਢੱਕੀ ਸਾਹਿਬ ਹੈ, ਹੈ ਨਾ। ਸੋ ਸੰਤ ਪਰਉਪਕਾਰੀ ਸੰਗਤ ਜੀ ਸਾਡੇ ਭਲੇ ਲਈ ਉਹ ਦੁਨੀਆ 'ਤੇ ਆਉਂਦੇ ਨੇ। ਆਓ ਤੀਜਾ ਅੰਤਰਾ ਪੜ੍ਹਦੇ ਹਾਂ। ਭਗਤ ਲਗਨ ਨੇ ਮਹਾਂਪੁਰਖਾਂ ਦਾ ਜੀਵਨ ਇਤਨਾ ਉੱਚਾ ਕਰ ਦਿੱਤਾ, ਫੁੱਲਾਂ ਵਰਗਿਆਂ ਬੋਲਾਂ ਦੇ ਵਿੱਚ ਖੰਡ ਵਰਗਾ ਰਸ ਭਰ ਦਿੱਤਾ। ਕਹਿੰਦੇ ਭਗਤ ਲਗਨ ਨੇ ਜਿਹੜੀ ਉਹਨਾਂ ਨੇ ਭਗਤੀ ਕਰੀ ਹੈ, ਪਰਮਾਤਮਾ ਨਾਲ ਆਪਦੀ ਲਗਨ ਜੁੜੀ ਹੈ, ਉਹਨਾਂ ਨਾਲ ਬਿਰਤੀ ਲੱਗੀ ਹੋਈ ਹੈ ਮਹਾਂਪੁਰਖਾਂ ਦੀ। ਭਗਤੀ ਕਾਰਨ ਮਹਾਂਪੁਰਖਾਂ ਦਾ ਜਿਹੜਾ ਜੀਵਨ ਹੈ ਉਹ ਬਹੁਤ ਉੱਚਾ ਹੋ ਗਿਆ। ਮਤਲਬ ਉੱਚਾ ਤਾਂ ਹੋ ਗਿਆ ਕਿਉਂਕਿ ਉਹ ਪਰਮਾਤਮਾ ਨਾਲ ਬਿਰਤੀ ਲੱਗੀ, ਉਹ ਮਹਾਂਪੁਰਖ ਫਿਰ ਲੋਕਾਂ ਦਾ ਬੇੜਾ ਤਾਰਨ ਲੱਗ ਗਏ, ਆਪਣੀ ਬਖਸ਼ਿਸ਼ਾਂ ਸਦਕਾ ਸੰਗਤਾਂ ਨੂੰ ਨਿਹਾਲ ਕਰਨ ਲੱਗ ਗਏ, ਹੈ ਨਾ। ਉਹਨਾਂ ਦੇ ਅੜੇ ਹੋਏ ਕਾਰਜ, ਕਿਸੇ ਨੂੰ ਪੁੱਤਰ ਦੀ ਦਾਤ, ਕਿਸੇ ਨੂੰ ਕਾਸੇ ਦੀ, ਹੈ ਨਾ। ਸੋ ਫਿਰ ਬੋਲਦੇ ਵੀ ਬਹੁਤ ਮਿੱਠਾ ਨੇ, ਹੈ ਨਾ। ਖੰਡ ਵਰਗਾ ਰਸ ਭਰ ਦਿੱਤਾ, ਕਿਸੇ ਨੂੰ ਮੰਦਾ। ਉਹਨਾਂ ਦੇ ਇਹ ਵੀ ਕਹਿ ਦਿੰਦੇ ਆ ਵੀ ਮਹਾਂਪੁਰਖਾਂ ਦੇ ਤਾਂ ਗਾਲਾਂ ਦੇ ਵਿੱਚ ਵੀ ਕੋਈ ਨਾ ਕੋਈ ਵਜ੍ਹਾ ਹੁੰਦੀ ਹੈ, ਗਾਲਾਂ ਹੀ ਤਾਰ ਜਾਂਦੀਆਂ ਨੇ। ਕਈ ਵਾਰੀ ਛਿੱਤਰ ਵੱਜੇ ਮਹਾਂਪੁਰਖਾਂ ਦੇ ਬੰਦੇ ਨੂੰ ਕੁਛ ਤੋਂ ਕੁਛ ਬਣਾ ਦਿੰਦੇ ਆ। ਸੋ ਨਾਮ ਸਿਮਰਨ ਦੀਆਂ ਕਮਾਈਆਂ ਕਰ ਕਰਕੇ ਫਲ ਸੰਗਤਾਂ ਵਿੱਚ ਵਰਤਾਉਂਦੇ ਨੇ। ਨਾਮ ਜਪਦੇ ਨੇ, ਦਿਨ ਰਾਤ ਸੌਂਦੇ ਨਹੀਂ ਮਹਾਂਪੁਰਖ। ਉਹ ਕਿਹਦੇ ਲਈ ਕਰਦੇ ਨੇ? ਉਹ ਆਪਦੇ ਲਈ ਨਹੀਂ ਕਰਦੇ, ਉਹ ਸੰਗਤਾਂ ਦੇ ਲਈ ਕਰਦੇ ਆ। ਸੰਗਤਾਂ ਦੇ ਵਿੱਚ ਦੁੱਖ ਦਰਦ ਕਸ਼ਟ ਕੱਟਣ ਲਈ, ਉਹਨਾਂ ਦੇ ਵਿੱਚ ਮਿੱਠੀਆਂ ਦਾਤਾਂ ਵਰਤਾਉਣ ਲਈ, ਉਹਨਾਂ ਦਾ ਭਲਾ ਕਰਨ ਲਈ। ਸੰਤ ਪਰਉਪਕਾਰੀ ਸੰਗਤ ਜੀ ਸਾਡੇ ਭਲੇ ਲਈ ਉਹ ਦੁਨੀਆ 'ਤੇ ਆਉਂਦੇ ਆ। ਕੀਤੇ ਹੋਏ ਚੰਗੇ ਕਰਮਾਂ ਤੋਂ ਸੰਤਾਂ ਦੀ ਸੰਗਤ ਮਿਲਦੀ ਆ। ਜੇ ਮੰਨ ਲਓ ਮੈਂ ਆ, ਤੁਸੀਂ ਆ ਸੰਗਤ ਜੀ, ਸੰਗਤ 'ਚੋਂ ਕੋਈ ਵੀ ਆ, ਜੇ ਉਹਨਾਂ ਦੇ ਕਰਮ ਚੰਗੇ ਕੀਤੇ ਹੋਏ ਨੇ, ਉਹਨਾਂ ਨੂੰ ਫਿਰ ਮਹਾਂਪੁਰਖਾਂ ਦੀ, ਸੰਤਾਂ ਦੀ ਸੰਗਤ ਮਿਲਦੀ ਆ, ਜਿਹਦੇ ਨਾਲ ਉਹਨਾਂ ਦਾ ਬਚਿਆ ਹੋਇਆ ਜੀਵਨ ਵੀ ਫਿਰ ਪਾਰ ਹੋ ਜਾਂਦਾ ਆ, ਸਫਲ ਹੋ ਜਾਂਦਾ ਆ, ਚੰਗੇ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਨੇ। ਕਹਿੰਦਾ ਫਿਰ ਉਹ ਤੋਂ ਅੱਗੇ ਆਉਂਦਾ, ਸੇਵਾ ਸਿਮਰਨ ਸੰਗਤ ਕਰ ਕਰਕੇ ਮੈਲ ਪਾਪਾਂ ਵਾਲੀ ਧੁਲਦੀ ਏ। ਫਿਰ ਉਹਨਾਂ ਦੀ ਛਤਰ ਛਾਇਆ ਹੇਠ ਆ ਜਾਂਦੇ ਹਾਂ ਜਦੋਂ ਆਪਾਂ ਕਿਸੇ ਮਹਾਂਪੁਰਖਾਂ ਦੇ ਗੁਰਦੁਆਰਾ ਸਾਹਿਬ ਜਾ ਕੇ ਉਹਦੇ ਨਾਲ ਮੰਨ ਕੇ, ਉਹ ਆਪਾਂ ਨੂੰ ਕਹਿੰਦੇ ਆ ਪਾਠ ਕਰੋ, ਗੁਰਦੁਆਰਾ ਸਾਹਿਬ ਸੇਵਾ ਕਰੋ, ਹੈ ਨਾ। ਜਿਹੜੇ ਵੀ ਆਪਣੇ ਪਾਪ ਹੁੰਦੇ ਨੇ ਉਹ ਸਾਰੇ ਸੇਵਾ ਦੇ ਬਦਲੇ ਸਭ ਕਸ਼ਟ ਦੁੱਖ ਕੱਟੇ ਜਾਂਦੇ ਨੇ।
ਪੁੰਨ ਕਰਮ ਇਕੱਠੇ ਹੋ ਕੇ ਸਾਨੂੰ ਪੂਰੇ ਗੁਰੂ ਨਾਲ ਮਿਲਾਉਂਦੇ ਨੇ। ਫਿਰ ਜਦੋਂ ਅਸੀਂ ਸੇਵਾ ਕਰਦੇ ਹਾਂ, ਕਿਸੇ ਨੂੰ ਕੁਛ ਦਾਨ ਦਿੰਦੇ ਹਾਂ, ਉਹਦਾ ਸਾਨੂੰ ਫਲ ਮਿਲਦਾ ਪੁੰਨ, ਫਿਰ ਉਹਦੇ ਸਦਕਾ ਪੂਰੇ ਗੁਰੂ ਨਾਲ ਉਹ ਸਾਨੂੰ ਮਿਲਾਉਂਦੇ ਨੇ, ਚੰਗੇ ਰਾਹ ਪਾਉਂਦੇ ਨੇ। ਕਹਿਣ ਦਾ ਭਾਵ ਹੈ, ਸੰਤ ਪਰਉਪਕਾਰੀ ਇਹ ਸੰਗਤ ਜੀ, ਸਾਡੇ ਭਲੇ ਲਈ ਉਹ ਦੁਨੀਆ 'ਤੇ ਆਉਂਦੇ ਨੇ। ਪੰਜਵਾਂ ਅੰਤਰਾ, ਜਾਤ ਪਾਤ ਦੇ ਵਹਿਮਾਂ ਭਰਮਾਂ ਦਾ ਬਾਬਾ ਜੀ ਖੰਡਨ ਕਰਦੇ ਸੀ। ਵੀ ਉਹ ਜਾਤ ਪਾਤ ਨੂੰ ਨਹੀਂ ਸੀ ਮੰਨਦੇ ਬਾਬਾ ਜੀ। ਸੋ ਜਾਤ ਪਾਤ ਤੋਂ ਹੁਣ ਵੀ ਸਾਡੇ ਗੁਰਦੁਆਰਿਆਂ 'ਚ ਕਿਤੇ ਕਿਤੇ ਵਿਤਕਰਾ ਹੁੰਦਾ ਆ, ਸੋ ਖੂਨ ਸਾਰਿਆਂ 'ਚ ਇੱਕ ਹੀ ਹੈ। ਵੀ ਬਾਬਾ ਜੀ ਜਾਤਾਂ ਪਾਤਾਂ ਦੇ ਵਿਤਕਰੇ ਤੋਂ ਦੂਰ ਸੀ, ਉਹਨਾਂ ਦਾ ਖੰਡਨ ਕਰਦੇ ਸੀ। ਭਾਵੇਂ ਉਹਨਾਂ ਕੋਲੇ ਕੋਈ ਉੱਚ ਜਾਤੀ ਦਾ, ਭਾਵੇਂ ਨੀਵੀਂ ਦਾ ਆ ਕੇ ਬਹਿ ਜੇ, ਸਭ ਬਰਾਬਰ ਹੀ ਹੁੰਦੇ ਸੀ। ਐ ਨਹੀਂ ਹੈਗਾ ਵੀ ਕਿਸੇ ਨੂੰ ਉੱਚੇ ਦਰਜੇ 'ਤੇ ਬਿਠਾ ਤਾ, ਕਿਸੇ ਨੂੰ ਨੀਚੇ। ਸ਼ਬਦ ਗੁਰੂ ਨਾਲ ਆਪ ਵੀ ਜੁੜਦੇ ਸੀ, ਉਪਦੇਸ਼ ਸਾਨੂੰ ਵੀ ਕਰਦੇ ਸੀ। ਉਹ ਫਿਰ ਸੰਗਤ ਨੂੰ ਉਪਦੇਸ਼ ਕਰਦੇ ਸੀ, ਭਾਈ ਗੁਰੂ ਨਾਲ ਜੁੜੋ, ਸਵੇਰੇ ਉੱਠ ਕੇ ਸਿਮਰਨ ਕਰਿਆ ਕਰੋ, ਤੁਹਾਡੇ ਬੇੜੇ ਪਾਰ ਹੋਣਗੇ। ਜਿਨ੍ਹਾਂ ਨੂੰ ਦਿਸਦਾ ਹੈ ਦਰ ਗੁਰੂਆਂ ਦਾ, ਦੂਜਿਆਂ ਨੂੰ ਉਹੀ ਵਿਖਾਉਂਦੇ ਆ। ਜਿਹੜੇ ਫਿਰ ਗੁਰੂ ਨਾਲ ਜੁੜਦੇ ਆ, ਪਰਮਾਤਮਾ ਨਾਲ, ਵਾਹਿਗੁਰੂ ਨਾਲ ਪਿਰਤੀ ਲੱਗਦੀ ਹੈ, ਫਿਰ ਉਹ ਦੂਜਿਆਂ ਨੂੰ ਵੀ ਸਿੱਧੇ ਰਸਤੇ ਪਾਉਂਦੇ ਆ। ਸੰਤ ਪਰਉਪਕਾਰੀ ਸੰਗਤ ਜੀ, ਸਾਡੇ ਭਲੇ ਲਈ ਉਹ ਦੁਨੀਆ 'ਤੇ ਆਉਂਦੇ ਆ। ਛੇਵਾਂ ਅੰਤਰਾ, ਜਦੋਂ ਤਿਆਗ ਯਾਰ, ਇਹ ਬੜਾ ਬੰਦ ਪਤਾ ਨਹੀਂ।